ਜਾ ਪਤਾ ਕਰਕੇ ਆ ਕੀ ਬਣਿਆ ਉਸਦੇ ਪੁੱਤਰ ਦਾ। ਜੋਤਿਸ਼ ਕੀਤੀ ਸੀ, ਹਸਤ ਰੇਖਾਵਾਂ ਪੜੀਆਂ ਸਨ। ਬੰਦੇ ਭੇਜੇ ਰਾਜੇ ਦੇ ਘਰ ਗਏ ਨੇ। ਉਹ ਕਹਿੰਦੇ ਮਰ ਤਾਂ ਗਿਆ ਸੀ ਇੱਕ ਵਾਰ, ਪਰ ਰੋਲਾ ਪੈ ਗਿਆ ਸੀ, ਕਹਿੰਦੇ ਫਿਰ ਠੀਕ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ।
ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਹੈ। ਤੇ ਉਹ ਪੰਡਿਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਮੇਰਾ ਮੇਰੀ ਜਿਹੜੀ ਜੋਤਿਸ਼ ਹੈ, ਮੇਰਾ ਜਿਹੜਾ ਗਿਆਨ ਹੈ, ਉਹ ਝੂਠਾ ਨਹੀਂ ਹੋ ਸਕਦਾ। ਸੁਣਿਓ ਧਿਆਨ ਦੇ ਨਾਲ, ਜੋ ਮੈਂ ਜੋਤਿਸ਼ ਤੋਂ ਪੜ੍ਹਿਆ ਹੈ ਉਹ ਝੂਠ ਨਹੀਂ ਹੋ ਸਕਦਾ। ਵਾਪਸ ਆਇਆ ਰਾਜੇ ਦੇ ਦਰਬਾਰ 'ਚ ਉਹ ਜੋਤਿਸ਼ ਪੰਡਤ, ਮਹਿਲ ਵਿੱਚ ਆ ਕੇ ਪੁੱਛਦਾ ਹੈ, ਰਾਜਨ ਤੇਰਾ ਲੜਕਾ ਠੀਕ ਕਿਵੇਂ ਹੋ ਗਿਆ? ਆਖੋ ਸਤਨਾਮ।
ਵਾਹਿਗੁਰੂ।
ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦੀ। ਹੁਣ ਉਹ ਰਾਜੇ ਦੀਆਂ ਹੱਥ ਦੀਆਂ ਰੇਖਾਵਾਂ ਵੇਖਦਾ ਹੈ ਨਾ ਜਦੋਂ, ਤੇ ਹੈਰਾਨ ਹੋ ਗਿਆ। ਰੇਖਾਵਾਂ ਪੜ੍ਹਦਾ ਹੈ, ਮੱਥੇ ਦੀਆਂ ਰੇਖਾਵਾਂ ਵੇਖਦਾ ਹੈ, ਹੈਰਾਨ ਹੋ ਗਿਆ। ਕਹਿੰਦਾ ਜੋ ਮੈਂ ਪਹਿਲਾਂ ਪੜ੍ਹਿਆ ਸੀ ਉਹ ਹੁਣ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋ ਮੈਂ ਪਹਿਲਾਂ ਪੜ੍ਹਿਆ ਸੀ, ਜੋ ਮੈਂ ਪਹਿਲਾਂ ਵੇਖਿਆ ਸੀ, ਉਹ ਹੁਣ ਨਹੀਂ। ਰਾਜਨ ਰਾਜਨ ਨੂੰ ਕਹਿੰਦਾ ਇਹ ਕਿਵੇਂ ਹੋ ਗਿਆ? ਰਾਜਨ ਕਹਿੰਦਾ ਹੋਣਾ ਕੀ, ਮੈਨੂੰ ਤਾਂ ਇੰਜ ਲੱਗਦਾ ਹੈ ਉਹ ਜਿਹੜਾ ਮਸਤਾਨਾ ਸਾਧੂ ਨਹੀਂ ਪਿੰਡ ਵਿੱਚ ਘੁੰਮਦਾ ਰਹਿੰਦਾ ਹੈ, ਉਹ ਕਹਿੰਦਾ ਘੁੰਮਦਾ ਆਇਆ ਸੀ ਮੇਰੇ ਕੋਲ, ਮੇਰੇ ਮਹਿਲਾਂ ਵਿੱਚ, ਤੇ ਦੋ ਪ੍ਰਸ਼ਾਦੇ ਲੈ ਗਿਆ, ਪਰ ਉਹ ਖਾਂਦਿਆਂ ਖਾਂਦਿਆਂ ਕੁਝ ਕਹਿ ਗਿਆ ਸੀ। ਕਹਿੰਦਾ ਸੀ ਇੱਕ ਦਾਹਾ ਦਾਹਾ ਦੋ ਦਾਹੇ ਵੀਹ। ਆਖੋ ਸਤਨਾਮ।
ਵਾਹਿਗੁਰੂ।
ਪੰਡਤ ਦੇ ਮਨ ਚ ਆਇਆ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਕਰਾਮਾਤ ਕਰ ਗਿਆ। ਬੰਦਗੀ ਵਾਲਿਆਂ ਦੇ ਬੋਲਾਂ ਵਿੱਚ ਬਰਕਤ ਹੁੰਦੀ ਹੈ। ਜਿਹੜੇ ਬੰਦਗੀ ਕਰਦੇ ਨੇ ਨਾ, ਜੋ ਬਚਨ ਕਹਿ ਦੇਣ ਉਹ ਪੂਰਾ ਹੁੰਦਾ।
ਉਹਨਾਂ ਦੇ ਇਸ਼ਾਰੇ ਨਾਲ ਸੰਸਾਰ ਚੱਲਦਾ ਹੈ, ਆਪਣੇ ਇਸ਼ਾਰੇ ਨਾਲ ਨਹੀਂ। ਆਪਾਂ ਜੇ ਦੋ ਦਿਨ ਬੰਦਗੀ ਕਰ ਲਈਏ, ਤੀਜੇ ਦਿਨ ਉੱਠਿਆ ਹੀ ਨਹੀਂ ਜਾਂਦਾ। ਕੋ ਸਤਨਾਮ।
ਸ੍ਰੀ ਵਾਹਿਗੁਰੂ।
ਮਨ ਬਹੁਤ ਭੱਜਦਾ ਹੈ, ਦੌੜਦਾ ਹੈ, ਇਹ ਬੰਦਗੀ ਨਹੀਂ ਕਰਨ ਦਿੰਦਾ। ਪਰ ਜਿਹੜੇ ਬੰਦਗੀ ਕਰਦੇ ਨੇ, ਉਹਨਾਂ ਦੀ ਰਸਨਾ ਤੇ ਰੱਬ ਵਸਦਾ ਹੈ। ਸੁਣਿਓ, ਹੁਣ ਪੰਡਤ ਲੱਭਣ ਲੱਗ ਪਿਆ, ਮੇਰੀ ਜੋਤਿਸ਼ ਫੇਲ ਨਹੀਂ ਹੋ ਸਕਦੀ, ਉਹਨੂੰ ਪੁੱਛਣਾ ਚਾਹੀਦਾ ਹੈ। ਮਸਤਾਨੇ ਨੂੰ ਲੱਭਦਾ ਲੱਭਦਾ ਉਹਦੇ ਪੁਰਾਣੇ ਮੈਲੇ ਕਚੇਲੇ ਜੇ ਕੱਪੜੇ ਪਾਏ ਹੋਏ ਸਨ। ਵੇਖਦੇ ਆ, ਉਹਨਾਂ 'ਚ ਹੀ ਰੱਬ ਹੈ। ਆਪਾਂ ਨਵੇਂ ਵਸਤਰ ਪਾ ਲਈਏ ਨਹੀਂ, ਜਿਤਨੇ ਮਰਜ਼ੀ ਸੋਹਣੇ ਬਣ ਜਾਈਏ, ਗੁਰੂ ਨੂੰ ਉਹ ਪਿਆਰੇ ਨਹੀਂ। ਗੁਰੂ ਨੂੰ ਤਾਂ ਅੰਦਰਲੇ ਪਿਆਰੇ ਨੇ, ਜਿਹੜੇ ਅੰਦਰੋਂ ਪਿਆਰ ਕਰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਅੰਦਰ ਦੀਆਂ ਵੇਖਦਾ ਹੈ, ਬਾਹਰ ਵਸਤਰ ਨਹੀਂ। ਚਾਹੇ ਕਿੰਨੇ ਮਹਿੰਗੇ, ਜਿੰਨੇ ਮਰਜ਼ੀ ਮਹਿੰਗੇ ਵਸਤਰ ਪਾ ਲਈਏ, ਉਹ ਅੰਦਰਲਾ ਵੇਖਦਾ ਹੈ। ਤੇ ਲੱਭਦਾ ਲੱਭਦਾ ਜੰਗਲ 'ਚ ਚਲਾ ਗਿਆ ਤੇ ਦਰਖਤ ਦੇ ਢੂਹ ਲਾ ਕੇ ਬੈਠਾ ਉਹ ਮਸਤਾਨਾ ਸਾਧੂ। ਹੁਣ ਉਹਨੂੰ ਪੁੱਛਦਾ, ਜਾ ਕੇ ਪੁੱਛਦਾ ਹੈ, ਉਹ ਪੰਡਤ, ਉਹ ਸਾਧੂ, ਉਹ ਮਸਤਾਨਿਆ, ਖਿਮਾ ਕਰ। ਜਾ ਕਰਕੇ ਸਿੱਧੀ ਲੱਤ ਮਾਰੀ ਉਸ ਮਸਤਾਨੇ ਦੇ।